ਨਗਰ ਨਿਗਮ ਦੇ ਬਿਲਡਿੰਗ ਵਿਭਾਗ ਦੇ ਏਟੀਪੀ ਸੁਖਦੇਵ ਵਿਸ਼ਟ ਦੀ ਅਗਵਾਈ ਵਿੱਚ ਬਿਨਾਂ ਮਨਜ਼ੂਰੀ ਤੋਂ ਕੀਤੇ ਜਾ ਰਹੇ ਨਿਰਮਾਣ ਕਾਰਜਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਡਿਫੈਂਸ ਕਲੋਨੀ ਫੇਸ 3 ਵਿੱਚ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਕਮਰਸ਼ੀਅਲ ਉਸਾਰੀ ਤੇ ਤਾਲੇ ਲਗਾ ਕੇ ਸੀਲ ਕਰ ਦਿੱਤਾ ਗਿਆ ਏਟੀਪੀ ਸੁਖਦੇਵ ਵਿਸ਼ਟ ਨੇ ਦੱਸਿਆ ਕਿ ਨਗਰ ਨਿਗਮ ਗੋਤਮ ਜੈਨ ਦੇ ਹੁਕਮਾ 'ਚ ਡਿਫੈਂਸ ਕਲੋਨੀ ਫੇਸ 3 ਵਿੱਚ ਬਣ ਰਹੀਆਂ 16 ਦੁਕਾਨਾਂ ਦੀ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਉਸਾਰੀ ਕੀਤੀ ਜਾ ਰਹੀ ਸੀ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਉੱਥੇ ਕੋਈ ਦਰਵਾਜ਼ਾ ਨਹੀਂ ਸੀ ਇਹ ਸਾਰੀ ਕਾਰਵਾਈ ਨਗਰ ਨਿਗਮ ਕਮਿਸ਼ਨਰ ਗੋਤਮ ਜੈਨ ਦੇ ਹੁਕਮਾਂ ਤੇ ਕੀਤੀ ਗਈ ਹੈ ਡਿਫੈਂਸ ਕਲੋਨੀ ਫੇਸ 3 ਦੇ ਵਿੱਚ ਇੱਕ ਰਿਹਾਇਸ਼ੀ ਨਕਸ਼ਾ ਪਾਸ ਹੋਇਆ ਸੀ ਉਹਨੂੰ ਉਹਨਾਂ ਨੇ ਕੁਝ ਕਨਵਰਟ ਕਰ ਰਏ ਸੀ ਗ્રાਉਂਡ ਫਲੋਰ ਤੇ ਸਲਾਬ ਪੂਰੇ ਏਰੀਆ ਵਿੱਚ 80% ਕਵਰੇਜ ਕਰਕੇ ਕਰ ਲਈ ਸੀ ਤੇ ਪਹਿਲੀ ਮੰਜ਼ਲ ਤੇ ਇੰਟਰਨਲ ਡਿਵੀਜ਼ਨ ਕਰਕੇ 8 ਦੇ ਤਰੀਬ ਦੋ ਸਾਈਡ ਤੋਂ ਇਟਾ ਲੱਗ ਰਿਹਾ ਜਿਦਾ ਦੁਕਾਨਾ ਬਣਾ ਰਹੇ ਹੋ ਥੱਲੇ ਵੀ ਉਹਨਾਂ ਨੇ ਨਹੀਂ ਪੱਟੀ ਹੋਈ ਸੀ ਤੇ ਉਹਨੂੰ ਸ਼ਾਇਦ ਦੁਕਾਨਾ ਦੀ ਹੀ ਰੂਜ਼ ਦੇ ਰਹੀ ਸੀ ਇਸ ਤਰੀਕੇ 8 ਸੰਗੇ ਤੇ 8 ਉੱਪਰ ਇਸ ਤਰੀਕੇ ਦਾ ਲੱਗ ਰਿਹਾ ਇਸ ਤੋਂ ਲਾਵਾ ਹਾਊਸ ਕੋਇੰਗ ਕਰਾ ਦਾ ਸਾਹ ਲੈ ਗਈ ਹੋਣਾ ਵੀ ਤੇ ਰਿਹਾਸੀ ਲੱਛਾ ਪਹਿਲੀ ਮੰਜ਼ਿਲ ਤੇ ਵੀ ਉਹਨਾਂ ਦੀ ਪੂਰੀ 100% ਕਵਰੇਜ ਨਹੀਂ ਸੀ ਪਰ ਇਹ 100% ਗਰਾਉਂਡ ਤੇ ਫਸਟ ਫਲੋਰ ਤੇ ਵੀ ਕਵਰਤਾ ਨਹੀਂ ਸੀ ਕਿਤੇ ਪਹਿਲੇ ਦੇ ਜਿਹੜੇ ਇਲਾਕੇ ਦੇ ਇੰਸਪੈਕਟਰ ਸੀ ਅਜੇ ਜੀ ਉਹਨਾਂ ਨੇ ਨੋਟਿਸ ਵਾਰਾ ਕੱਟੇ ਹੋਏ ਸੀ ਪਰ ਕੰਮ ਮੰਗ ਨਹੀਂ ਹੋ ਰਿਹਾ ਕਿ ਸਾਡੇ ਕੋਲ ਇਹ ਅੰਕਵਾ ਦੇ ਫਿਰ ਤੁਸੀਂ ਨੀ ਸਾਹਿਬ ਕੋ ਧਿਆਨ ਵਿੱਚ ਆਇਆ ਸੀ ਤੇ ਬੋਲਰ ਸਾਡੇ ਕੋਈ ਸੀ ਤੇ ਮਾਲ ਜੋ ਕੁਮਿੰਦਰ ਸਾਹਿਬ ਦੇ ਕੋਲ ਹੋਈ ਸੀ ਇਹ ਅਪੀਲ ਕਰ ਰਹੇ ਕਿ ਕੋਈ ਇੱਥੇ ਜਵਾਦੀ ਵਗੈਰਾ ਨਹੀਂ ਲੱਗੇ ਸੀ ਤਾਂ ਕੰਡਿਆਂ ਵੀ ਸਾਲ ਲਾ ਕੇ ਸੀ ਉਹਨੂੰ ਮੁੱਕ ਕੇ ਪੁਲੀ ਦੀ ਕੰਪਨੀ ਵੀ ਸੀ ਲਾ ਕੇ ਜੇ ਉੱਥੇ ਜਾ ਦਿੱਤੇ ਇਸ ਤੋਂ ਇਲਾਵਾ ਕੋਈ ਹੋਰ ਕਾਰਵਾਈ ਵੀ ਜ਼ਰੂਰੀ ਹੋਈ ਸੀ